ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੇ ਸ਼ੁਭ ਮੌਕੇ ਤੇ, ਵਿਸ਼ਵਕਰਮਾ ਡੇ ਤੇ ਔਰ ਗੁਰਪੁਰਬ ਦੇ ਇਸ ਪਵਿੱਤਰ ਜਿਹੜੇ ਦਿਹਾੜੇ ਆਉਣ ਵਾਲੇ ਆ, ਔਰ ਇਹ ਤੋਂ ਬਾਅਦ ਛਠ ਪੂਜਾ ਵੀ ਆਣੀ ਆ ਛਠ ਮਈਆ ਦੀ, ਮੈਂ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਸ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ, ਮੁਬਾਰਕਬਾਦ ਦਿੰਦਾ ਵਾਂ। ਔਰ ਸਾਰਿਆਂ ਨੂੰ ਇਹ ਕਹੂੰਗਾ ਵੀ ਦੀਵਾਲੀ ਨੂੰ ਜਿਹੜੇ ਆ ਆਪਾਂ ਬਹੁਤ ਪਿਆਰ ਨਾਲ ਔਰ ਮੇਲ ਮਿਲਾਪ ਨਾਲ ਆਪਾਂ ਜਿਹੜਾ ਵਾ ਇਹ ਤਿਉਹਾਰ ਮਨਾਈਏ, ਤਾਂ ਜੋ ਕਿਸੇ ਨੂੰ ਕਿਸੇ ਕਿਸਮ ਦਾ ਕੋਈ ਨੁਕਸਾਨ ਨਾ ਹੋਵੇ। ਚਾਹੇ ਕੋਈ ਪਟਾਕੇ ਵਜਾਉਂਦੇ, ਐਨ ਪੂਰੀ ਇਹਤਿਆਤ ਵਰਤਣ, ਕੋਈ ਜ਼ਿਆਦਾ ਪੋਲੂਸ਼ਨ ਨਾ ਕਰਨ, ਜੋ ਵੀ ਆ ਹਿਸਾਬ ਦੇ ਨਾਲ ਗਵਰਨਮੈਂਟ ਦੀ ਗਾਈਡਲਾਈਨ ਹੈਗੀ ਉਸ ਹਿਸਾਬ ਦੇ ਨਾਲ ਕਰਦੇ ਹੋਏ। ਔਰ ਦੁਕਾਨਦਾਰ ਵੀਰਾਂ ਨੂੰ ਵੀ ਮੈਂ ਇਹ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰੂੰਗਾ ਵੀ ਕਿਉਂਕਿ ਲੋਕਾਂ ਨੇ ਦੀਵਾਲੀ ਤੇ ਆਣਾ ਬਾਜ਼ਾਰਾਂ ਦੇ ਵਿੱਚ ਖਰੀਦਦਾਰੀ ਕਰਨ ਆਉਣਾ ਵਾ, ਮਠਿਆਈਆਂ, ਖਿਡੌਣੇ ਜਾਂ ਹੋਰ ਸਮਾਨ, ਪਟਾਕੇ ਵਗੈਰਾ, ਮੈਂ ਉਹਨਾਂ ਨੂੰ ਵੀ ਕਹੂੰਗਾ ਆਪਣੇ ਲਿਮਟ ਦੇ ਵਿੱਚ ਰਹਿ ਕੇ ਹਿਸਾਬ ਦੇ ਨਾਲ ਜਿਹੜੀ ਆ, ਆਪਾਂ ਇਹ ਨਹੀਂ ਕਹਿੰਦੇ ਚਲੋ ਤੁਸੀਂ ਵੀ ਸੀਜ਼ਨ ਲਾਣਾ ਵਾ, ਅਸੀਂ ਕਹਿੰਦੇ ਆ ਵੀ ਹਿਸਾਬ ਨਾਲ ਰਹਿ ਕੇ, ਉਹਦੇ ਆਪਣੇ ਲਿਮਟ ਦੇ ਅੰਦਰ ਅੰਦਰ ਰਹਿ ਕੇ ਤਾਂ ਆਪਣਾ ਜਿਹੜਾ ਵਾ ਬਾਜ਼ਾਰਾਂ ਦੇ ਵਿੱਚ ਜਿਹੜੀ ਕਿਸੇ ਨੂੰ ਕੋਈ ਆਉਣ ਜਾਣ ਦੀ ਰੁਕਾਵਟ ਨਾ ਹੋਵੇ। ਕੱਲ੍ਹ ਨੂੰ ਕੋਈ ਮਿਸ ਹੈਪਨਿੰਗ ਹੋ ਜਾਵੇ ਤਾਂ ਕੋਈ ਨਾ ਕੋਈ ਵਾਹਨ ਅਗਰ ਕੋਈ ਆਣਾ ਹੋਵੇ ਤਾਂ ਉਹ ਜਲਦੀ ਜਿੱਥੇ ਵੀ ਆ ਉੱਥੇ ਕਿਤੇ ਪਹੁੰਚ ਸਕੇ। ਔਰ ਪਟਾਕੇ ਜਿਹੜੇ ਆ ਬਹੁਤ ਧਿਆਨ ਨਾਲ, ਬੱਚੇ ਵੀ ਸਾਰੇ ਜਿਹੜੇ ਆ ਬਹੁਤ ਧਿਆਨ ਨਾਲ ਚਲਾਉਣ। ਮੈਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ, ਗੁਰਪੁਰਬ ਦੀਆਂ ਔਰ ਛਠ ਪੂਜਾ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਧੰਨਵਾਦ।